ਇਹਦੇ ਚ ਆਹ ਕਰਦੀ ਆ ਚੈਨ ਕੰਮ। ਚੈਨ ਦਾ ਐਟਲ ਆ, ਗਰੀਸ ਦੇਖੋ ਕਿਵੇਂ ਬਣਿਆ ਹੋਇਆ, ਸਾਦਾ ਇੰਜਣ ਹੋਣ ਕਰਕੇ ਨਾ ਤੇ ਬਹੁਤ ਜ਼ਿਆਦਾ ਗਾਰਾ ਬਣ ਜਾਂਦਾ। ਤੇ ਆਹ ਉਂਗਲੀ ਲਾਈਂ ਗਰੀਸ ਨੂੰ, ਆਹ ਦੇਖੋ ਕਿਵੇਂ ਜੰਮਿਆ ਪਿਆ ਤੇਲ ਇਹਦੇ ਵਿੱਚ। ਇਹ ਉਂਗਲੀ ਵਾਲੇ ਬੰਦੇ ਕੰਮ ਖਰਾਬ ਕਰਦੇ ਆ ਵੀਰੋ, ਜਿਹੜੀ ਆਹ ਉਂਗਲੀ ਆ ਨਾ, ਇਹ ਸਭ ਤੋਂ ਜ਼ਿਆਦਾ ਖਰਾਬ ਕਰਦੀ ਆ। ਤੇ ਆਹ ਚੈਂਬਰ ਇਹਦਾ ਵੇਖ ਲਓ, ਦੋ ਟੋਟੇ। ਛੋਟੂ, ਇਹ ਚੈਂਬਰ ਕਿਉਂ ਦਿੱਤਾ ਹੋਇਆ ਯਾਰ ਥੱਲੇ ਇਹਦੇ?
ਦੋ ਦਿੱਤੇ ਆ ਜੀ, ਇੱਕ ਇਹ ਆ, ਜਾਲੀ ਦਿੱਤੀ ਇੱਥੇ।
ਹਾਂ, ਹਨਾ, ਇੱਥੇ ਜਾਲੀ ਹੋਣੀ ਆ ਤਾਂ ਚੈਂਬਰ ਹੈ ਕਿ ਪਹਿਲਾਂ ਮੈਂ ਤਾਂ ਪਹਿਲੀ ਵਾਰੀ ਦੇਖਿਆ, ਪਹਿਲਾਂ ਵੀ ਹੁੰਦੀ ਆ ਜਾਲੀ ਹਨਾ ਇੱਥੇ ਵੀ।
ਜਾਲੀ ਹੁੰਦੀ ਆ ਜੀ ਉਰੇ।
ਬਾਕੀ ਤੁਹਾਨੂੰ ਅੱਗੇ
ਤੇ ਬਾਕੀ ਇਹ ਚੈਂਬਰ ਦੀ ਜਾਲੀ ਸਾਫ਼ ਕਰਨ ਵਾਸਤੇ ਹੋਣਾ ਆਇਲ ਪੰਪ ਦੀ, ਵੀ ਸਾਰਾ ਚੈਂਬਰ ਨਾ ਖੋਲ੍ਹਣਾ ਪਵੇ। ਉਸ ਤਰ੍ਹਾਂ ਦਾ ਫਿਰ ਸਾਰਾ ਮੈਨੂੰ ਲੱਗਦਾ ਇਹਦਾ ਚੈਂਬਰ ਹੀ ਅੱਧਾ ਇੰਜਣ ਖੁੱਲ੍ਹ ਜਾਂਦਾ ਹਨਾ। ਤੇ ਇਹ ਸਿਰਫ ਆਹ ਜਿਹੜਾ ਟੋਟਾ ਦਿੱਤਾ ਥੱਲੇ, ਸਮਝ ਲਓ ਵੀ ਇਹਦੀ ਜਾਲੀ ਜਿਹੜੀ ਆਇਲ ਪੰਪ ਦੀ ਜਾਲੀ ਸਾਫ਼ ਕਰਨ ਵਾਸਤੇ ਆਹ ਟੋਟਾ ਛੋਟਾ ਜਿਹਾ ਦਿੱਤਾ। ਤੇ ਇਹਨੂੰ ਚੈਨ ਵਾਲਾ ਜਿਹੜਾ ਤੁਸੀਂ ਕਹਿੰਦੇ ਆ, ਕਈ ਭਰਾਵਾਂ ਦੇ ਕਮੈਂਟ ਆਏ ਵੀ ਇਹਨੂੰ ਚੈਨ ਕੀ ਹੁੰਦੀ ਹੈ। ਚੈਨ ਵੀਰੋ, ਆਹ ਜਿਹੜੀ ਐਟਲ ਇਹਦਾ ਸਾਰਾ ਸੈੱਟ ਆ, ਚੈਨ ਦੇ ਨਾਲ ਕੰਟਰੋਲ ਹੁੰਦਾ। ਤੇ ਵੀਡੀਓ ਚੰਗੀ ਲੱਗੇ ਤਾਂ ਜਰੂਰ ਬਾਈ ਜੀ ਸਾਡਾ ਸਹਿਯੋਗ ਕਰ ਦਿਆ ਕਰੋ, ਬੜੀ ਮਿਹਨਤ ਨਾਲ ਬਣਾਈ ਦੀ ਆ ਵੀਡੀਓ। ਧੰਨਵਾਦ ਜੀ। ਆਹ ਟਰੈਕਟਰ ਫੇਰ ਇਹੀ ਬੁੜ੍ਹਾ ਜਿਹਾ ਤੁਸੀਂ ਦੇਖਿਆ ਹੋਣਾ ਕਈ ਫਿਲਮਾਂ ਦੇ ਵਿੱਚ, ਤੇ ਫੇਰ ਉਹੀ ਲੱਗਿਆ ਹੋਇਆ। ਇਹਦੇ ਸਿਰ ਕਈ ਟਰੈਕਟਰਾਂ ਦੇ ਪਾਪ ਲੱਗਣੇ ਆ ਦੋਸਤੋ, ਇਹਨੇ ਕਈ ਟਰੈਕਟਰ ਕਹਿਣਾ। ਛੋਟੂ ਵੀਰੇ, ਹੈ ਕੋਈ ਰਿਕਾਰਡ ਵੀ ਕਿੰਨੇ ਕੁ ਟਰੈਕਟਰ ਖੁੱਲ੍ਹ ਗਏ ਨੇ?
ਖੋਲ੍ਹਤੇ ਜੀ, ਕੋਈ ਹਿਸਾਬ ਹੀ ਨਹੀਂ ਜੀ।
ਹਨਾ, ਕੋਈ ਹਿਸਾਬ ਹੀ ਨਹੀਂ ਹਨਾ।
ਹਿਸਾਬੇ ਖੋਲ੍ਹਤੇ ਜੀ।
ਬੜੇ ਬੇਹਿਸਾਬੇ ਟਰੈਕਟਰ ਕਹਿਣਾ, ਕੋਈ ਛੱਡੇ ਹੀ ਨਹੀਂ, ਕੋਈ ਟਰੈਕਟਰ ਬਣੇ ਹੀ ਨਹੀਂ ਜਿਹੜਾ ਨਾ ਖੋਲ੍ਹਿਆ ਹੋਵੇ ਹਨਾ। ਚਲੋ ਬਾਹਰਲੇ ਦਾ ਕੀ ਕਹਿਣਾ ਵੀ ਚਲੋ ਗੱਲ ਵੱਡੀ ਹੋ ਜਾਂਦੀ ਆ। ਜਿਹੜੇ ਨਾਰਮਲ ਆਪਣੇ ਪੰਜਾਬ 'ਚ ਟਰੈਕਟਰ ਚੱਲਦੇ ਆ, ਕੋਈ ਟਰੈਕਟਰ ਇਹੋ ਜਿਹਾ ਰਿਹਾ ਹੀ ਨਹੀਂ। ਅੱਜ ਦਾ ਦੋਸਤੋ ਟਰੈਕਟਰ ਆ ਮੈਸੀ IMT। IMT ਦਾ ਹੁਣ ਭਰਾ ਨੂੰ ਦਿੱਤਾ ਗੇਅਰ, ਤੇ ਇਹਦਾ ਨਾ ਪਿਛਲਾ ਪਹਿਲਾਂ ਸੌਦਾ ਕਰਦੇ ਸੀ ਸਾਰਾ, ਤੇ ਇਹ ਲਾ ਲਓ ਵੀ ਤੁਸੀਂ, ਇਹ ਹੁਣ ਤੱਕ ਵੀ ਇਹਨਾਂ ਦਾ ਮੈਸੀ ਦਾ ਪਰਪਸ ਉਹੋ ਜਿਹਾ ਚੱਲੀ ਜਾਂਦਾ ਜਿਹੋ ਜਿਹਾ ਪਹਿਲਾਂ ਸੀਗਾ। ਚਲੋ ਬ੍ਰੇਕਾਂ ਬਰੂਕਾਂ ਇਹਨਾਂ ਨੇ ਚੇਂਜ ਕਰੀਆਂ। ਤੇ ਲਿਫਟ ਤੁਹਾਨੂੰ ਦੱਸਾਂ, ਜੇ ਲਿਫਟ ਕਿਸੇ ਵੀਰ ਨੇ ਘਰੇ ਸੈਟਿੰਗ ਕਰਨੀ ਹੋਵੇ ਨਾ, ਕਈ ਵਾਰ ਲਿਫਟ ਦੀ ਕੋਈ ਸਮੱਸਿਆ ਆਵੇ, ਮੈਂ ਪਹਿਲਾਂ ਹੀ ਬੜੀਆਂ ਵੀਡੀਓ ਪਾਈਆਂ ਵੀ ਲਿਫਟ ਦੀ ਬਾਈ ਜੀ ਆਹ ਰਬੜ ਨਹੀਂ ਕੋਈ ਬੰਦਾ ਪਾਉਂਦਾ ਆ, ਭਾਵੇਂ ਫੋਰਡ ਆ, ਭਾਵੇਂ ਸਵਰਾਜ ਆ, ਭਾਵੇਂ ਕੋਈ ਵੀ ਟਰੈਕਟਰ ਆ, ਇਹਦੀ ਸਾਰੀ ਸੈਂਸਿੰਗ ਇੱਥੋਂ ਨਾਸ ਹੋ ਜਾਂਦੀ ਆ। ਜਦੋਂ ਆਪਾਂ ਪਿੱਛੋਂ ਨਾ ਆਹ ਮਿੱਟੀ ਜਾ ਜਾ ਕੇ ਅੰਦਰ ਉਹ ਲੀਵਰ ਵੱਢੇ ਜਾਂਦੇ ਆ, ਬਰੀਕ ਬਰੀਕ ਗੋਲੀਆਂ ਜਿਹੀਆਂ ਹੁੰਦੀਆਂ ਇਹਦੇ 'ਚ, ਉਹਨੂੰ ਆਪਾਂ ਕਹਿੰਦੇ ਆ ਕੰਟਰੋਲ ਨਹੀਂ ਕਰਦੀ। ਆਹ ਲੀਵਰ ਆ, ਆਹ ਗੋਲੀਆਂ ਜਿਹੀਆਂ, ਮਿੱਟੀ ਆ, ਦੇਖੋ ਆਹ ਗਾਰਾ ਬਣ ਜਾਂਦਾ। ਤੇ ਇਹਨੂੰ ਮੇਰਾ ਵੀਰ ਆਪ ਜੇ ਖੋਲ੍ਹਣੀ ਹੋਵੇ ਤਾਂ ਆਪ ਵੀ ਖੋਲ੍ਹ ਕੇ ਧੋ ਧੂ ਲਿਆ ਕਰੋ ਡੀਜ਼ਲ ਡੂਜ਼ਲ ਨਾਲ ਤੇ ਪ੍ਰੈਸ਼ਰ ਤੇ ਧਵਾ ਕੇ, ਕੋਈ ਐਡਾ ਔਖਾ ਨਹੀਂ ਮਸਲਾ। ਆ ਇਹਦੇ ਤੇ ਇੱਥੇ ਆ ਇੱਕ ਐਲਕੀ ਬੋਲਟ ਹੁੰਦਾ ਲੱਗਾ, ਆ ਜੈਨ ਦੇ ਥੱਲੇ ਇੱਥੇ ਆ ਨਟ, ਆ ਸਾਰਾ ਹੀ ਪੰਜਾ ਜਿਹਾ ਬਾਹਰ ਆ ਜਾਂਦਾ ਜੇ ਕਈ ਵਾਰ ਖੋਲ੍ਹਣੀ ਵੀ ਪੈ ਜੇ। ਆਹ ਐਲਕੀ ਬੋਲਟ ਹੁੰਦਾ, ਕਈ ਵਾਰ ਬੰਦਾ ਉਹੀ ਟੱਕਰਾਂ ਮਾਰੀ ਜਾਂਦਾ ਵੀ ਕਿਹੜਾ ਨਟ ਆ ਇਹਨੂੰ। ਆਹ ਇੱਥੇ ਐਲਕੀ ਬੋਲਟ ਆ, ਨਟ ਖੋਲ੍ਹ ਕੇ ਇਹ ਬਾਹਰ ਆ ਜਾਂਦੀ ਆ। ਤੇ ਇਹਦਾ ਜਿਹੜਾ ਕੰਟਰੋਲ ਆ, ਆਹ ਦੇਖੋ, ਆਹ ਦੋ ਪੱਤੀਆਂ ਲੱਗੀਆਂ, ਇਹਦੇ 'ਚ ਡਿਸਟਰੀਬਿਊਟਰ ਨਹੀਂ ਹੁੰਦਾ।
ਡਿਸਟਰੀਬਿਊਟਰ ਮੀਨਸ ਦਿਮਾਗ ਜਿਹੜਾ ਲਿਫਟ ਦਾ, ਇਹਦਾ ਦਿਮਾਗ ਨਹੀਂ ਹੁੰਦਾ, ਇਹਦਾ ਜਿਹੜਾ ਦਿਮਾਗ ਆ ਉਹ ਪੰਪ ਦੇ ਵਿੱਚ ਹੀ ਆ, ਲਿਫਟ ਵਾਲੇ ਪੰਪ 'ਚ ਹੀ ਇਹਦਾ ਦਿਮਾਗ ਆ। ਲਿਫਟ ਵਾਲੇ ਪੰਪ ਨੂੰ ਇੱਥੋਂ ਇਹ ਸੈਂਸ ਕਰਦੀ ਆ, ਇੱਥੋਂ ਜਾ ਕੇ ਕੰਟਰੋਲ ਦਿੰਦੇ ਆ ਲੀਵਰ, ਤੇ ਉਹਦੇ ਨਾਲ ਹੀ ਇਹ ਲਿਫਟ ਕੰਟਰੋਲ ਹੁੰਦੀ ਆ। ਵੈਸੇ ਇਹ ਇੱਕ ਲੋਹਾ ਹੀ ਆ, ਇਹਦੇ 'ਚ ਕੋਈ ਦਿਮਾਗ ਨਹੀਂ ਹੈ। ਜਿਹੜਾ ਦਿਮਾਗ ਆ ਉਹ ਲਿਫਟ ਪੰਪ ਦੇ ਵਿੱਚ ਹੀ ਆ। ਆਮ ਟਰੈਕਟਰਾਂ ਦੇ ਵਿੱਚ ਜਿਹੜਾ ਡਿਸਟਰੀਬਿਊਟਰ ਹੁੰਦਾ ਉਹ ਲਿਫਟ ਟਾਪੇ 'ਚ ਹੁੰਦਾ। ਲਿਫਟ ਪੰਪ ਦਾ ਸਿਰਫ ਕੰਮ ਹੁੰਦਾ ਤੇਲ ਨੂੰ ਪਹੁੰਚਾਉਣਾ, ਸਪਲਾਈ ਦੇਣੀ। ਪਰ ਇਹਦੇ 'ਚ ਪੰਪ ਦੋ ਕੰਮ ਕਰਦਾ, ਤੇ ਆਪਣਾ ਸਮਝ ਲਓ ਤੁਸੀਂ ਵੀ ਲਿਫਟ ਪੰਪ ਤੇਲ ਵੀ ਚੱਕਦਾ ਤੇ ਇਹਨੂੰ ਕੰਟਰੋਲ ਵੀ ਕਰਦਾ। ਇਹਦੇ 'ਚ ਸਪਲਾਈਨ ਪਹਿਲਾਂ ਮੋਟੀਆਂ ਝਰੀਆਂ ਦੇ ਆਉਂਦੇ ਸੀਗੇ, ਬਾਅਦ 'ਚੋਂ ਇਹ ਸਪਲਾਈਨ ਕੰਪਨੀ ਨੇ ਬਰੀਕ ਸਪਲਾਈਨ ਕਰਤੇ। ਜਿਹੜਾ ਝੂਟਾ ਝਾਟਾ ਮਾਰਿਆ, ਕਲੱਚ ਛੱਡਿਆ, ਤੈਨੂੰ ਪਤਾ ਵੀ ਕਲੱਚ ਛੱਡਿਆ ਝੂਟਾ ਨਹੀਂ ਮਾਰਦਾ ਜਿਹੜਾ, ਉਹ ਚੀਜ਼ ਆ ਇਹ। ਤੇ ਇੱਕ ਆਹ ਜਿਹੜਾ ਵਾ, ਆਹ ਦੇਖੋ, ਇਹ ਸਿਰਫ ਕਰਾਉਨ ਨੂੰ ਧੱਕਣ ਦਾ ਕੰਮ ਕਰਦਾ ਵੀ ਕਰਾਉਨ ਇਹਦੇ ਨਾਲ ਇੱਕ ਪਾਸੇ ਲੱਗਿਆ ਰਹਿੰਦਾ। ਜਿਹੜਾ ਉਹ ਕਰਾਉਨ ਕੜਾ ਵਾ, ਇਹ ਜਦੋਂ ਟੁੱਟ ਜਾਂਦਾ ਤਾਂ ਕਰਾਉਨ ਕੜਾ ਆਪਣਾ ਜਿਹੜਾ ਦਾਗੀ ਹੋ ਜਾਂਦਾ। ਦੇਖੋ, ਕਿਸੇ ਨੇ ਵੈਲਡ ਕਰਾ ਕੇ ਪਾਇਆ, ਉਹ ਜਦੋਂ ਨਾ ਮਿਲਿਆ ਉਹ ਕਿਸੇ ਵੀਰ ਨੂੰ। ਇਹਦਾ ਵੀ ਬੜਾ ਰੋਲ ਹੁੰਦਾ ਫੋਰਡ ਦੇ ਵਿੱਚ ਵੀ ਤਾਂ ਮੈਸੀ ਦੇ ਵਿੱਚ ਵੀ, ਦੋਨਾਂ ਦੇ ਵਿੱਚ ਇਹ ਖੱਬੇ ਪਾਸੇ ਹੁੰਦਾ ਜਿਹੜਾ ਕਰਾਉਨ ਨੂੰ ਇਹ ਧੱਕ ਕੇ ਰੱਖਦਾ। ਜਿਹੜਾ ਖੱਬਾ ਬੈਰਿੰਗ ਹੁੰਦਾ ਛੋਟਾ ਹੁੰਦਾ, ਜਿਹੜਾ ਸੱਜਾ ਬੈਰਿੰਗ ਹੁੰਦਾ ਵੱਡਾ ਹੁੰਦਾ। ਇਹਦੇ 'ਚ ਮੈਸੀ 'ਚ ਦੋਨੇ ਬੈਰਿੰਗ ਇੱਕ ਸਾਰ ਹੀ ਕੰਪਨੀ ਨੇ ਬਣਾਏ ਸੀ। ਫੋਰਡ ਦੇ ਵਿੱਚ ਉਲਟ ਸਿਸਟਮ ਹੁੰਦਾ, ਜਿਹੜਾ ਫੋਰਡ ਦਾ ਇੱਕ ਬੈਰਿੰਗ ਵੱਡਾ ਤੇ ਇੱਕ ਛੋਟਾ ਹੁੰਦਾ। ਇਹਦੇ 'ਚ ਦੋਨੇ ਬੈਰਿੰਗ ਆ ਜਿਹੜੇ ਇਹ ਆਪਣੇ ਇੱਕ ਸਾਰ ਆ, ਖੱਬਾ ਸੱਜਾ ਬੈਰਿੰਗ ਆ ਜਿਹੜਾ ਇੱਕ ਸਾਰ ਆ। ਇਹਦੀਆਂ ਜਿਹੜੀਆਂ ਟਿਊਬਾਂ ਵੀ ਸੀ ਕੰਪਨੀ ਨੇ, ਇਹਨਾਂ ਨੂੰ ਟਿਊਬਾਂ ਕਹਿ ਦਿੰਦੇ ਆ, ਲੋਹੇ ਦੀਆਂ ਵਾ, ਲੋਹਾ ਮਿਕਸ ਜ਼ਿਆਦਾ ਵਾ, ਦੇਗ ਘੱਟ ਆ, ਤੇ ਟੁੱਟੀਆਂ ਹੀ ਨਹੀਂ ਅੱਜ ਤੱਕ ਕਦੇ, ਸ਼ਿਕਾਇਤ ਹੀ ਨਹੀਂ ਆਈ ਕਿਸੇ ਦੀ ਟਿਊਬ ਟੁੱਟਣ ਦੀ, ਹਨਾ ਉਸਤਾਦ ਜੀ? ਅੱਜ ਤੱਕ ਟੁੱਟੀ ਓ ਨਹੀਂ ਕਦੇ ਕਦੇ ਅੱਜ ਤੱਕ। ਇਹਦੇ ਤਵੇ ਵੀ ਬਹੁਤ ਵਧੀਆ ਕੁਆਲਿਟੀ 'ਚ ਆ ਫੋਰਡ ਨਾਲੋਂ। ਜਿਹੜੇ ਫੋਰਡ ਦੇ ਆ ਤਵੇ ਬਹੁਤ ਖਰਾਬ ਹੁੰਦੇ ਆ, ਬਹੁਤ ਕਸਟਮਰ ਆਉਂਦਾ, ਜ਼ਿਮੀਂਦਾਰ ਆਉਂਦਾ ਜਿਨ੍ਹਾਂ ਦੇ ਤਵੇ ਬਹੁਤ ਖਰਾਬ ਹੁੰਦੇ। ਇਹਦੇ ਤਵੇ ਹੀ ਪਤਾ ਨਹੀਂ ਕਿਹੋ ਜਿਹੇ ਕੰਪਨੀ ਨੇ ਬਣਾਏ ਆ, ਐਡੀ ਕੁ ਤਕਨੀਕ ਵਰਤੀ ਆ। ਆਹ ਨਟ ਦੇਖੋ ਕਿੱਡੇ ਤਗੜੇ ਇਹਦੇ 'ਚ। ਇਹ ਚੀਜ਼ਾਂ ਜਿਹੜੀਆਂ ਫੋਰਡ ਦੇ ਵਿੱਚ ਨਹੀਂ ਸੀਗੀਆਂ, ਤੇ ਇਹਨਾਂ ਦੇ ਤਵੇ ਅੱਜ ਤੱਕ ਵੀ ਕਦੀ ਮੈਂ ਗਲੇ ਨਹੀਂ ਦੇਖੇ ਵੀ ਤਵਾ ਗਲ ਗਿਆ ਤੇ ਜਾਂ ਕਿਨਾਰੀ ਖਰਾਬ ਹੋ ਗਈ। ਬਹੁਤ ਤਗੜਾ ਲੋਹਾ ਲਾਇਆ ਮੈਸੀ ਨੇ। ਇਸ ਚੀਜ਼ ਦੀ ਬਹੁਤ ਘਾਟ ਆ ਫੋਰਡ ਦੇ ਵਿੱਚ, ਜਿਹੜੇ ਫੋਰਡ ਦੇ ਤਵੇ ਆ। ਤੇ ਇਹਦੇ ਜਿਹੜੇ ਸ਼ੂ ਆ ਉਹ ਮੈਸੀ 'ਚ ਜ਼ਰੂਰ ਪੈਂਦੇ ਆ। ਇਹਦਾ ਸ਼ੂ ਹੁੰਦਾ ਚੌੜਾ। ਜਿਨ੍ਹਾਂ ਨੇ ਸਿੰਪਲ ਬ੍ਰੇਕ ਮੈਸੀ ਦੇ ਬਣਾਉਣੇ ਹੁੰਦੇ ਆ ਨਾ, ਉਹ ਫਿਰ ਆ 3 ਉਂਗਲ ਚੌੜਾ ਸ਼ੂ ਆ ਇਹਦਾ, ਜਿਹੜਾ ਫੋਰਡ ਦਾ 1.5 ਕੁ ਉਂਗਲ, 2 ਉਂਗਲ ਰਹਿ ਜਾਂਦਾ। ਤੇ ਇਹਦੇ ਸ਼ੂ ਬੜੇ ਚੌੜੇ ਆ, ਜਿਹੜੇ ਆਪਣੀਆਂ ਫੋਰਡ ਦੀਆਂ ਬ੍ਰੇਕਾਂ ਜਿਨ੍ਹਾਂ ਨੇ ਡਰੰਮਾਂ ਵਾਲੀਆਂ ਰੱਖਣੀਆਂ ਹੁੰਦੀਆਂ, ਤੇ ਉਹਦੇ ਵਧੀਆ ਤਰੀਕੇ ਨਾਲ ਬ੍ਰੇਕ ਕਰਕੇ ਭਰੇ ਹੋਣ, ਤਵੇ ਵਧੀਆ ਤਰੀਕੇ ਦੇ ਪਾਏ ਹੋਣ, ਤੇ ਇਹ ਸਾਰੀ ਉਮਰ ਜਾਂਦੇ ਹੀ ਨਹੀਂ। ਆਹ ਦੇਖੋ ਕਿੱਡੀ ਸੋਹਣੀ ਇਹਦੇ 'ਚ, ਆਹ ਦੇਖੋ, ਆਹ ਉਹਦੇ 'ਚ ਫੋਰਡ 'ਚ ਰਬੜ ਹੁੰਦੀ ਆ, ਇਹਦੇ 'ਚ ਪੱਤੀ ਦਿੱਤੀ ਹੋਈ ਆ। ਦੇਖੋ ਤੁਸੀਂ, ਛੋਟੀਆਂ ਛੋਟੀਆਂ ਚੀਜ਼ਾਂ ਧਿਆਨ ਜੋ ਦੇਣ ਯੋਗ ਆ। ਆਹ ਜਦੋਂ ਬ੍ਰੇਕ ਚੱਕਣੀ ਆ, ਕਈ ਵਾਰ ਆਪਾਂ ਘਰੇ ਵੀ ਬ੍ਰੇਕ ਚੱਕਦੇ ਆ ਨਾ, ਆਹ ਦੇਖੋ ਅੰਦਰ ਆ ਗਰਾਰੀ ਲੱਗੀ ਹੁੰਦੀ ਆ।
ਆ ਜਿਹੜੀ ਗਰਾਰੀ ਆ, ਇਹਦੇ ਨਾਲ ਜਿਹੜਾ ਵਾ ਆਪਣਾ ਤੁਸੀਂ ਲਾ ਲਓ ਵੀ ਬ੍ਰੇਕ ਟਾਈਟ ਢਿੱਲੇ ਕਰਨੇ ਆ। ਇੱਥੋਂ ਪੇਚਕਸ ਪਾ ਕੇ ਇਹਨੂੰ ਗੇੜਾ ਦੇਣਾ ਹੁੰਦਾ, ਪੇਚਕਸ ਨਾਲ ਆਪਾਂ ਪਾ ਕੇ ਇਹਨੂੰ ਟਾਈਟ ਕਰੀ ਚੱਲੋ ਤੇ ਸ਼ੂ ਖੁੱਲ੍ਹੀ ਚੱਲਦੇ ਆ। ਜੇ ਆਪਾਂ ਕਈ ਵਾਰ ਘਰੇ ਵੀ ਆਪਣੇ ਬ੍ਰੇਕ ਟਾਈਟ ਕਰਨੇ ਹੋਣ ਤੇ ਦੋਨੇ ਪਾਸਿਆਂ ਦੇ ਇਹ ਬ੍ਰੇਕ ਟਾਈਟ ਤੇ ਲੂਜ਼ ਹੋ ਜਾਂਦੇ ਆ। ਇਹ ਵੀ ਹੁਣ ਤੇਲ ਪੈ ਗਿਆ, ਦੇਖੋ ਸੀਲ ਲੀਕ ਹੋਊਗੀ ਤਾਂ ਲੈਦਰ ਤਾਂ ਇਹਦੇ ਖਰਾਬ ਹੋਏ ਆ। ਸੀਲਾਂ ਹੀ ਜ਼ਿਆਦਾਤਰ ਲੀਕ ਕਰਕੇ ਟਰੈਕਟਰ ਦੇ ਬ੍ਰੇਕ ਖਰਾਬ ਹੁੰਦੇ ਆ, ਨਹੀਂ ਤਾਂ ਬ੍ਰੇਕ ਬਹੁਤ ਘੱਟ ਆ। ਆਹ ਇਹਦਾ ਆਪਣਾ ਲਿਫਟ ਪੰਪ ਆ ਗਿਆ। ਇਹ ਹੁਣ ਇੰਜਣ ਇਹਦਾ ਨਾ ਡਿਮਾਂਡ ਹੋਣ ਕਰਕੇ ਇੰਜਣ ਇਹਦਾ ਖੁੱਲ੍ਹਣ ਦਿਆ। ਤੇ ਆਹ ਆ ਗਿਆ ਇਹਦੇ ਹੈਂਡ ਬ੍ਰੇਕ। ਆਹ ਦੇਖੋ, ਕਿਸੇ ਦਿਨ ਤੁਹਾਨੂੰ ਹੈਂਡ ਬ੍ਰੇਕਾਂ ਦੇ ਵੀ ਆਪਾਂ ਵੀਡੀਓ ਪਾਵਾਂਗੇ ਸਾਰੀ, ਜਿਹੜੀ ਹੈਂਡ ਬ੍ਰੇਕ ਆ ਦੇਖੋ ਕਿਵੇਂ ਕੰਮ ਕਰਦੇ ਆ। ਦੇਖੋ ਆਹ ਇਹਦੇ ਹੈਂਡ ਬ੍ਰੇਕ। ਤੇ ਆਜੋ, ਬਾਕੀ ਹੋਰ ਨਵੀਆਂ ਜਾਣਕਾਰੀਆਂ ਲਈ ਆਪਣੇ ਪੇਜ ਤੇ ਬਣੇ ਰਹੋ, bhalwan tractor patiala। ਧੰਨਵਾਦ ਜੀ। ਆਹ ਬੰਦਾ ਪਛਾਣੋ, ਇਹਦੀ ਟੀ-ਸ਼ਰਟ ਤੇ ਪੈਂਟ ਇਹੀ ਹੁੰਦੀ ਹੈ ਰੋਜ਼, ਤੇ ਇਹ ਕਦੇ ਵੀ ਫੜਿਆ ਜਾ ਸਕਦਾ ਨਹੀਂ ਛੋਟੂ ਪ੍ਰਧਾਨ। ਤੇ ਅੱਜ ਕਿੰਨਵਾਂ ਟਰੈਕਟਰ ਆ?
ਇਹ ਚੌਥਾ ਜੀ।
ਤੀਜਾ ਚੌਥਾ ਨਾ। ਦੇਖ ਲਓ ਕਿੰਨੀ ਹਿੰਮਤ ਆ ਬੰਦਿਆਂ ਦੀ, ਪਰ ਬਹੁਤ ਹਿੰਮਤ ਹੈ ਵੀ ਕਹਿ ਸਕਦੇ ਹਾਂ ਆਪਾਂ।